ਜਗ੍ਹਾ FIR ਕੀਤੀ ਵਿਜੀਲੈਂਸ ਵਾਲਿਆਂ ਨੇ, ਲੁਧਿਆਣੇ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ, ਦੋਵੇਂ ਨੌਕਡਾਊਨ ਕਰ ਦਿੱਤੀਆਂ ਕੋਰਟ ਨੇ, ਕਲੀਨ ਚਿੱਟ ਦੇ ਦਿੱਤੀ। ਇਸੇ ਤਰ੍ਹਾਂ ਸਾਡੇ ਅਰੋੜਾ ਸਾਹਿਬ ਹੁਸ਼ਿਆਰਪੁਰ ਵਾਲੇ, ਉਹਨਾਂ ਦੇ ਉੱਤੇ ਉਹਨਾਂ ਨੂੰ ਵੀ ਕਲੀਨ ਚਿੱਟ ਮਿਲੀ ਕੋਰਟ ਤੋਂ। ਹਰਦਿਆਲ ਕੰਬੋਜ ਜੀ, ਹੁਣ ਮੈਂ ਨਾਂ ਗਿਣਾਵਾਂਗਾ ਤਾਂ ਬੜੇ ਹੋ ਜਾਣੇ ਆ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਇੱਕ ਸਟੰਟ, ਜਦੋਂ ਜਦੋਂ ਕਿਤੇ ਕੋਈ ਇਲੈਕਸ਼ਨ ਆ ਜਾਏ ਤੇ ਆਪਣਾ ਹੀ ਮੁਰਗਾ ਹਲਾਲ ਕਰ ਦਿੰਦੇ ਆ। ਪਹਿਲਾਂ ਸਿੰਗਲਾ ਸਾਹਿਬ ਤੇ, ਫਿਰ ਆਪਣੇ
ਸਰਾਰੀ,
ਅਮਿਤ ਰਤਨ ਤੇ, ਫਿਰ ਸਰਾਰੀ ਸਾਹਿਬ ਤੇ, ਲੇਕਿਨ ਹੁਣ ਰਮਨ ਅਰੋੜਾ, ਨਵਾਂ ਮੁਰਗਾ।
ਹੁਣ ਰਮਨ ਅਰੋੜਾ, ਨਵਾਂ ਮੁਰਗਾ।
ਦੇਖੋ, ਉੱਥੇ ਤਿੰਨ ਇਲੈਕਸ਼ਨਾਂ ਹੋਈਆਂ, ਉੱਥੇ ਸਾਰੀ ਸਰਕਾਰ ਗਈ। ਪਹਿਲਾਂ ਬਾਈ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, 2 ਮਹੀਨੇ ਉੱਥੇ ਇਲੈਕਸ਼ਨ ਲੜਦੇ ਰਹੇ। ਤਾਂ ਕੀ ਉਦੋਂ ਪਤਾ ਨਹੀਂ ਲੱਗਾ ਅਮਨ ਅਰੋੜਾ ਕੀ ਚੀਜ਼ ਆ? ਲੋਕਾਂ ਨੇ ਸ਼ਿਕਾਇਤ ਨਹੀਂ ਕੀਤੀ? ਕੀਤੀ, ਲੇਕਿਨ ਕਮਾਊ ਪੁੱਤ ਸੀ। ਉਹਦੇ ਬਾਅਦ ਫਿਰ ਜਨਰਲ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, ਫਿਰ ਬਾਈ ਇਲੈਕਸ਼ਨ ਜਲੰਧਰ ਵੈਸਟ ਦੀ ਹੋਈ ਤੇ ਅਮਨ ਅਰੋੜਾ ਪੂਰੀ, ਅਮਨ ਨਹੀਂ, ਰਮਨ ਅਰੋੜਾ ਉਹ ਉੱਥੇ ਦਾ ਕਰਤਾ ਧਰਤਾ ਸੀ।
ਰਮਨ।
ਹੁਣ ਜਦੋਂ ਰਮਨ ਅਰੋੜਾ ਜੀ ਨੂੰ ਲੈ ਕੇ ਜਾਂਦੇ ਆ ਤੇ ਉਹ ਹੱਸਦੇ, ਇਹਦਾ ਕੀ ਮਤਲਬ? ਇਸ ਡਰਾਮਾ ਆ, ਉਹਨੂੰ ਵੀ ਪਤਾ ਅਖੀਰ 'ਚ ਕੁਝ ਨਹੀਂ ਕਰਨਾ। ਜਨਤਾ ਨੂੰ ਦੱਸ ਰਿਹਾ, ਗੁੰਮਰਾਹ ਕਰ ਰਿਹਾ ਔਰ ਆਸ਼ੂ ਜੀ ਦੇ ਕਾਰਟੂਨ ਬਣਾ ਕੇ ਯਾਰ ਉਹ ਜਿਹੜੇ ਕਰ ਰਿਹਾ ਤੁਹਾਡੇ ਸਾਹਮਣੇ ਆ। ਭੱਜ ਰਿਹਾ ਜੀ ਆਸ਼ੂ। ਆਸ਼ੂ ਕਿੱਥੇ ਭੱਜੇਗਾ? ਆਸ਼ੂ ਡਟ ਕੇ ਲੜੇਗਾ ਔਰ ਅਸੀਂ ਲੋਕ ਮਜ਼ਬੂਤੀ ਨਾਲ ਖੜੇ ਹੋਵਾਂਗੇ। ਜਲੰਧਰ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬੀ ਨਾ ਕਦੇ ਡਰੇ ਆ, ਨਾ ਭੱਜੇ ਆ। ਲੁਧਿਆਣਾ ਵੈਸਟ, ਸੌਰੀ, ਜਿੱਥੇ ਦੇ ਹੋਈਏ ਪੇਕੇ ਚੇਤੇ ਆਉਂਦੇ ਆ। ਲੁਧਿਆਣਾ ਵੈਸਟ, ਲੁਧਿਆਣਾ ਸਾਰਾ ਹੀ ਸਾਰਾ ਪੰਜਾਬ ਡਰਦਾ ਨਹੀਂ ਤੇ ਲੁਧਿਆਣਾ ਵੈਸਟ ਦੇ ਲੋਕ ਆਸ਼ੂ ਜੀ ਨਾਲ ਮੁਹੱਬਤ ਕਰਦੇ ਆ, ਖੜੇ ਹੋਣਗੇ। ਔਰ ਇਹ ਖਾਲੀ ਆਸ਼ੂ ਜੀ ਤੇ ਪਰਚਾ ਕਰਕੇ ਉਹਨਾਂ ਨੂੰ ਪਤਾ ਆਸ਼ੂ ਨੇ ਨਹੀਂ ਡਰਨਾ, ਉਹ ਡਰਾਉਣਾ ਚਾਹੁੰਦੇ ਆ ਥੱਲੇਲੇ ਵਰਕਰਾਂ ਨੂੰ। ਔਰ ਵਰਕਰ ਵੀ ਜਾਣਦੇ ਆ ਕਿ ਜੇ 58 FIR ਹੋਈਆਂ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ। ਯਾਰ, 158 ਦੀਆਂ ਵੀ ਜ਼ਮਾਨਤਾਂ ਹੋ ਜਾਣਗੀਆਂ, ਰੌਲਾ ਕਾਹਦਾ? ਇਲੈਕਸ਼ਨ ਲੜੋ ਸਪੋਰਟਸਮੈਨ ਵਾਂਗਰ। ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ। ਦੇਖੋ, ਸਾਡੀ ਰਾਜਨੀਤੀ ਦੇ ਵਿੱਚ ਪੰਜਾਬ 'ਚ ਖਟਾਸ ਆਈ 2002 'ਚ, ਜਦੋਂ ਬਾਦਲ ਸਾਹਿਬ ਨੂੰ ਫੜ ਕੇ ਅੰਦਰ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਰਾਜ ਭਾਗ 'ਚ ਇਹ ਗੱਲਾਂ ਬਹੁਤ ਚੰਗੀਆਂ ਲੱਗਦੀਆਂ। ਜਦੋਂ ਰਾਜ ਭਾਗ ਚਲੇ ਗਿਆ ਤੇ ਉਹੀ ਕੈਪਟਨ ਅਮਰਿੰਦਰ ਸਿੰਘ, ਉਹਨੇ ਸਮਝੌਤਾ ਕੀਤਾ।
ਬਾਦਲਾਂ ਨਾਲ ਫਿਰ ਮਿਲ ਕੇ ਚੱਲੇ, ਫਿਰ 10 ਸਾਲ ਬਿਲਕੁਲ ਠੀਕ ਠਾਕ ਚੱਲਦੇ ਰਹੇ, 5 ਸਾਲ ਕਾਂਗਰਸ ਦੇ ਰਾਜ 'ਚ ਮਿਲ ਕੇ ਚੱਲਦੇ ਰਹੇ। ਜਦੋਂ ਲੋਕਾਂ ਨੇ ਵੇਖਿਆ ਕਿ ਇਹ ਮਿਲ ਗਏ ਆ, ਮਿਲੇ ਉਹਨੂੰ ਲੋਕ ਠੋਕਦੇ ਆ। ਸੋ ਗੱਲ ਆ ਲੜਾਈ ਤੁਹਾਡੀ ਆਪਣੀ ਕਾਂਗਰਸ ਦੀ, ਪੰਜਾਬ ਵੀ ਆਸ਼ੂ ਲੜ ਰਿਹਾ, ਅਸੀਂ ਮਜ਼ਬੂਤੀ ਨਾਲ ਨਾਲ ਖੜੇ ਆ। ਤੇ ਜਿਹੜੇ ਵੀਰ ਉਧਰ ਨੇ ਯਾਰ, ਇਹ ਮਤ ਸਮਝਿਓ, ਇਹ ਬਦਲਾਖੋਰੀ ਦੀ ਰਾਜਨੀਤੀ ਖਤਮ ਹੋਣੀ ਚਾਹੀਦੀ ਆ। ਇਹ ਕਦ ਤਾਈਂ ਕਰੋਗੇ? ਉਹ ਲੋਕ ਸਿਆਣੇ ਆ, ਜਲੰਧਰ ਵੈਸਟ ਦੇ ਲੋਕ, ਲੁਧਿਆਣਾ ਵੈਸਟ ਦੇ ਲੋਕ ਬਹੁਤ ਸਿਆਣੇ ਆ। ਆਸ਼ੂ ਜੀ ਨਾਲ ਕਰਦੇ ਮੁਹੱਬਤ ਔਰ ਜਿਤਾਉਣਗੇ। ਹਾਰ ਨੂੰ ਵੇਖਦੇ ਹੋਏ ਸਾਰੀਆਂ ਗੱਲਾਂ ਹੋ ਰਹੀਆਂ। ਪਰਚਾ ਸਮਨ ਭੇਜ ਵੀ ਦਿੱਤਾ ਤੇ ਹੁਣ ਕਹਿੰਦੇ ਅਸੀਂ ਪਰਚਾ ਹੀ ਨਹੀਂ ਕੀਤਾ। ਉਹ ਜਦੋਂ ਇਹਨਾਂ ਦਾ ਇਰਾਦਾ ਹੀ ਪੱਕਾ ਨਹੀਂ, ਵੀ ਪਤਾ ਆ ਕਿ ਦੋ ਵਾਰ ਇਹਨਾਂ ਨੂੰ ਕੋਰਟ ਨੇ ਰਿਲੀਫ ਦਿੱਤੀ ਆ, ਕੋਰਟ ਨੇ ਇਨਸਾਫ ਦਿੱਤਾ ਤੇ ਹੁਣ ਤੀਜਾ ਪਰਚਾ। ਇਹ ਸਾਰੀਆਂ ਗੱਲਾਂ ਜਾਣਦੇ ਆ, ਸਿਰਫ ਡਰਾਉਣ ਧਮਕਾਉਣ ਲਈ ਇਹ ਕੰਮ ਕੀਤਾ ਜਾ ਰਿਹਾ ਔਰ ਕਿਸੇ ਨੇ ਡਰਨਾ ਨਹੀਂ, ਸਾਰਿਆਂ ਨੇ ਖੜੇ ਹੋਣਾ, ਆਸ਼ੂ ਜੀ ਨੂੰ ਜਿਤਾਉਣਾ।
ਉਹ ਇਹ ਵੀ ਨਹੀਂ ਪਤਾ ਵੀ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕੀਤਾ ਹੋਵੇ ਤੇ ਤਾਂ ਉਹਨੂੰ ਸਸਪੈਂਡ ਕੀਤਾ ਹੋਵੇ। ਕਿਸੇ ਨੂੰ ਪਤਾ ਅੰਦਰਲੀ ਗੱਲ ਦਾ? ਤੇ ਅੱਜ ਉਹਦੀ ਉਹ ਇੱਕ ਹੋਰ ਸਕ੍ਰਿਪਟ ਲੈ ਕੇ ਆ ਗਏ ਡਰਾਮੇ ਦੀ ਸਾਹਮਣੇ ਵੀ ਇਹ ਮੈਂ ਤੁਹਾਨੂੰ ਫੋਟੋ ਦਿਖਾਈ ਹੈ। ਨਹੀਂ ਤਾਂ ਚਲੋ ਬਾਕੀ ਅਫਸਰਾਂ ਨੂੰ ਤਾਂ ਤੁਸੀਂ ਸੱਦ ਲਓ, ਵਿਜੀਲੈਂਸ ਨੂੰ ਵੀ ਤੁਸੀਂ ਵਿੱਚ ਬਿਠਾ ਕੇ ਮੀਟਿੰਗਾਂ ਕਰਦੇ ਰਹੇ ਹੋ, ਉਹਨਾਂ ਨੂੰ ਡਾਇਰੈਕਸ਼ਨਾਂ ਦਿੰਦੇ ਰਹੇ ਹੋ।
ਨਹੀਂ ਆਸ਼ੂ ਜੀ, ਉਹ ਆਖਦੇ
ਅੱਜ ਹਾਲਾਤ ਤੁਹਾਡੇ ਸਾਹਮਣੇ, ਫੋਟੋ ਦਿਖਾਈ ਸਾਹਿਬ, ਇਹ ਕਾਹਦੀ ਫੋਟੋ ਹੈ? ਕੌਣ ਮੀਟਿੰਗ ਲੈ ਰਿਹਾ? ਇਲੈਕਸ਼ਨ ਦੇ ਦੌਰਾਨ ਉਹਦੀ ਮੀਟਿੰਗ ਲੈਣਾ ਔਰ ਉਹਨੂੰ ਡਾਇਰੈਕਟ ਕਰਨਾ ਅਫਸਰਾਂ ਨੂੰ ਕੀ ਮਾਇਨੇ ਦੱਸਦਾ?
ਜੀ, ਉਹ ਆਖਦੇ ਨੇ ਕਿ ਤੁਸੀਂ ਪਹਿਲੇ ਐਸੇ ਵਿਅਕਤੀ ਹੋ ਜਿਨ੍ਹਾਂ ਨੇ ਜਗਤਪ੍ਰੀਤ ਨੂੰ ਡੀਐਸਪੀ ਨਿਯੁਕਤ ਕੀਤਾ ਸੀ।
ਸਰ, ਡੀਐਸਪੀ ਉਹ ਬਾਦਲਾਂ ਦੇ ਟਾਈਮ ਦਾ ਬਣਿਆ ਹੋਇਆ, ਉਹਨਾਂ ਨੂੰ ਕਹੋ ਚੈੱਕ ਕਰਨ।
ਸਰ, ਇਹ ਮਾਮਲਾ ਕੀ ਹੈ ਵੈਸੇ ਸਕੂਲ ਵਾਲਾ ਜਿਹੜਾ ਸਾਰਾ?
ਸਰ, ਇਹ ਮਾਮਲਾ ਸਕੂਲ ਦਾ ਨਹੀਂ ਹੈ, ਇਹ ਮਾਮਲਾ ਅੱਜ ਦੇ ਇਲੈਕਸ਼ਨ ਦਾ ਹੈ। ਉਸ ਇਲੈਕਸ਼ਨ ਦੇ ਵਿੱਚ ਇਹ ਇਸ ਨੂੰ ਕਿਸ ਤਰੀਕੇ ਸੰਮਣ ਜਾਰੀ ਕੀਤੇ ਗਏ, ਕਿਉਂ ਜਾਰੀ ਕੀਤੇ ਗਏ, ਉਹਦੀ ਟਾਈਮਿੰਗ ਕੀ ਸੀ, ਕਿਸ ਲਈ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਨੂੰ ਅਰੈਸਟ ਕਰਨਾ ਸੀ ਜਾਂ ਮੈਨੂੰ ਡਰਾਉਣਾ ਸੀ ਜਾਂ ਸਾਡੇ ਸਾਰੀ ਚੋਣ ਨੂੰ ਡੀਰੇਲ ਕਰਨ ਦੀ ਕੋਸ਼ਿਸ਼? ਸਵਾਲ ਇਹ ਹੈ ਸਾਹਿਬ। 19 ਤਰੀਕ ਤੋਂ ਬਾਅਦ ਆਈ, ਉਹਦੇ ਤੇ ਵੀ ਇਸ਼ੂ ਡਿਸਕਸ ਕਰ ਲਾਂਗੇ ਵੀ ਮਾਮਲਾ ਕੀ ਹੈ। ਅੱਜ ਜਿਹੜਾ ਮਾਮਲਾ ਹੈ, ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਸ ਇਸ਼ੂ ਕਰਕੇ ਨਹੀਂ ਹੈ। ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਹ ਸੰਮਣ ਕੱਢਣ ਕਰਕੇ ਹੈ। ਉਹ ਸੰਮਣ ਦੇ ਪਿਛਲੀ ਕਹਾਣੀ ਕੀ ਹੈ, ਉਹ ਸਾਨੂੰ ਪੁੱਛਣਾ ਚਾਹੁੰਦੇ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ।
ਨਹੀਂ, ਫਿਰ ਐਸਐਸਪੀ ਸਸਪੈਂਡ ਕਿਉਂ ਕੀਤਾ ਸਰਕਾਰ ਨੇ ਜੀ?
ਸਰ ਸਰ, ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ?
ਤੁਹਾਨੂੰ ਸੰਮਨ ਆਇਆ, ਸੁਣੋ ਸੁਣੋ, ਤੁਹਾਨੂੰ ਸੰਮਨ। ਸਰ, ਸਾਹਮਣੇ।
ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ? ਉਹ ਵੀ ਇਸ ਆਸ਼ੂ ਨੇ ਬਦਲਵਾਤੇ, ਮੇਰੇ ਯਾਰ ਸੀਗੇ। ਵਰਿੰਦਰ ਕੁਮਾਰ ਜੀ ਕਿਉਂ ਬਦਲੇ ਗਏ?
ਆਸ਼ੂ, ਸਾਹਮਣੇ ਦੇਖ ਕੇ।
ਐਸਪੀਐਸ ਪਰਮਾਰ ਜੀ ਕਿਉਂ ਸਸਪੈਂਡ ਹੋਏ? ਸਾਹਿਬ, ਇਹ ਸਾਰਿਆਂ ਦੇ ਪਿੱਛੇ ਆਸ਼ੂ ਹੈ। ਇਹਨਾਂ ਦਾ ਮਾਹੌਲ ਬਣਾ ਕੇ ਰੱਖਤਾ ਇਹਨਾਂ ਨੇ ਸਾਰੇ ਸਿਸਟਮ ਦਾ, ਭਾਈ ਸਿਰਫ ਤੇ ਸਿਰਫ ਪੋਲੀਟੀਕਲ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਅੰਦਰ ਕਰਨਾ।
ਨਹੀਂ, ਫਿਰ ਇਲਜ਼ਾਮਬਾਜ਼ੀਆਂ ਦੋਨੋਂ ਪਾਸੇ ਹੈ ਨਾ ਜੀ।
ਉਹ ਪੋਲੀਟੀਕਲ ਤਾਂ ਛੱਡ ਦੋ, ਤੁਹਾਡੀ ਬਰਾਦਰੀ ਚੋਂ ਬੰਦੇ ਅੰਦਰ ਕੀਤੇ ਜਾਂਦੇ ਆ ਜਿਹੜੇ ਸੱਚ ਲਿਖਣ ਦੀ ਜੁਰਤ ਕਰ ਲੈਂਦੇ ਆ। ਅੱਜ ਸਿਰਫ ਤੇ ਸਿਰਫ ਆਹੀ ਏਜੰਡਾ ਹੈ।